ਯਾਰ ਮੱਧ ਪ੍ਰਦੇਸ਼ ਦੀ ਧਰਤੀ ਆ ਇਹ। ਆ ਵੇਖੋ ਇੱਥੇ ਇਹਨਾਂ ਦੇ ਵੀ ਆਹ ਜ਼ਮੀਨਾਂ ਤੇ ਹੱਥੀਂ ਲੋਕ ਕਿਰਤ ਕਰਦੇ ਆ। ਇਹ ਵੱਡੀ ਉੱਥੇ ਆਪਾਂ ਇੱਕ ਚੀਜ਼ ਵੇਖੀ ਆ ਇਹ। ਤਾਂ ਉੱਥੇ ਇੱਕ ਪ੍ਰੋਬਲਮ ਜ਼ਰੂਰ ਹੈਗੀ ਖੇਤੀ ਦੇ ਲਈ, ਜੋ ਕਿ ਪਾਣੀ ਦਾ ਸਾਧਨ ਹੈ ਨਾ, ਉਹ ਪਾਣੀ ਸਾਧਨ ਬਹੁਤ ਘੱਟ ਆ, ਕਿਉਂਕਿ ਆਹ ਸੋਲਰ ਮੋਟਰਾਂ ਆਪਾਂ ਵੇਖ ਰਹੇ ਹਾਂ ਵਿੱਚ ਲੱਗੀਆਂ। ਤੇ ਜੇ ਮੇਰਾ ਖਿਆਲ ਜੇ ਪਾਣੀ ਪੂਣੀ ਹੋਵੇ ਨਾ ਇੱਥੇ ਫੁੱਲ, ਤਾਂ ਇਹ ਧਰਤੀ ਬਹੁਤ ਇਲਾਕਿਆਂ ਨੂੰ ਆਪਾਂ ਕਹਿ ਸਕਦੇ ਵੀ ਜਿਵੇਂ ਇਕੱਲਾ ਆਪਾਂ ਕਹਿੰਦੇ ਵੀ ਹਰਿਆਣਾ ਪੰਜਾਬ ਹੈ ਨਾ, ਤਾਂ ਇਹ ਧਰਤੀ ਇਕੱਲੀ ਵੀ ਹੀ ਰਜਾਉਣ ਦਾ ਮਾਦਾ ਰੱਖਦੀ ਹੋਊਗੀ ਜਿੱਥੇ ਪਾਣੀ ਹੁੰਦਾ ਹੋਵੇ, ਕਿਉਂਕਿ ਇਹ ਪਾਣੀ ਤੋਂ ਜਿਹੜੀ ਵਿਦਆਊਟ ਖੇਤੀ ਕਰਦੇ ਆ ਇਹ, ਮਤਲਬ ਵੀ ਬਹੁਤ ਘੱਟ ਪਾਣੀ ਦੇ ਸੋਰਸਸ ਆ ਇਹਨਾਂ ਕੋਲੇ, ਬਸ ਖਾਲੀ ਬਾਰਿਸ਼ 'ਤੇ ਨਿਰਭਰ ਰਹਿੰਦੇ ਆ ਲੋਕ ਇਹ। ਆਹ ਵੇਖੋ, ਤਾਂ ਹੀ ਤਾਂ ਫਸਲਾਂ ਸਾਰੀਆਂ ਹੁੰਦੀਆਂ ਇੱਥੇ ਵੀ ਆਪਾਂ ਕਿਤੇ ਨਾ ਕਿਤੇ ਨਰਮਾ ਵੇਖ ਰਹੇ ਹਾਂ, ਵਿੱਚ ਕਣਕ ਵੱਢੀ ਵੇਖ ਰਹੇ ਹਾਂ। ਆਹ ਵੇਖੋ, ਵਿੱਚ ਹੀ ਹਲਦੀ ਆ, ਵਿੱਚ ਹੀ ਮੱਕੀ ਆ, ਹੈ ਨਾ, ਬਸ ਸਾਰਾ ਕੁਛ ਹੋਈ ਜਾਂਦਾ ਇਹ। ਕੋਈ ਭੇਤ ਨਹੀਂ ਆਉਂਦਾ, ਕੋਈ ਇੱਥੇ ਆਏ ਨਹੀਂ, ਰੁੱਤ ਮੈਟਰ ਨਹੀਂ ਕਰਦੀ, ਹੈ ਨਾ। ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣੇ ਹੁਣ ਜੀਰੀ ਹੋਊਗੀ, ਇਹ ਤੋਂ ਬਾਅਦ ਜੀਰੀ ਲੱਗੂਗੀ, ਕਣਕ ਵੇਲੇ ਕਣਕ ਹੁੰਦੀ ਹੈ ਨਾ, ਤਾਂ ਇੱਥੇ ਕੋਈ ਮੈਟਰ ਨਹੀਂ ਕਰਦਾ ਕੁਛ ਵੀ, ਇੱਥੇ ਸਭ ਕੁਛ ਇੱਕੋ ਹੀ ਚੱਲਦਾ। ਐਂ ਨਹੀਂ ਪਤਾ ਵੀ ਵਿੱਚ ਹੀ ਨਰਮਾ ਲੋਕ ਚੁੱਕੀ ਜਾਂਦੇ ਆ, ਵਿੱਚ ਹੀ ਲੋਕ ਕਣਕ ਵੱਢੀ ਜਾਂਦੇ ਆ, ਵਿੱਚ ਹੀ ਲੋਕ ਮਤਲਬ ਹਲਦੀ ਵਗੈਰਾ ਜਾਂ ਹੋਰ ਸਭ ਕੁਛ ਹੁੰਦਾ ਇੱਥੇ, ਬਾਗ ਵੀ ਇੱਥੇ ਆ, ਸਭ ਕੁਛ ਇੱਥੇ ਯਾਰ। ਇੱਥੇ ਉਹ ਕਿਹੜੀ ਮਤਲਬ ਚੀਜ਼ ਨਹੀਂ ਹੈਗੀ ਜਿਹੜੀ ਨਾ ਹੁੰਦੀ ਹੋਵੇ। ਆਹ ਇਲਾਕਾ ਇਹਨਾਂ ਦਾ ਇਹੋ ਜਿਹਾ ਇਲਾਕਾ ਅਤੇ ਇਹੋ ਜਿਹੇ ਇਹਨਾਂ ਦੇ ਆਪ ਵੇਖੋ ਪਿੰਡ ਵੇਖ ਲਓ, ਪਿੰਡ ਵੀ ਇਹਨਾਂ ਦੇ ਆਪਾਂ ਕਹਿ ਸਕਦੇ ਹਾਂ ਵੀ ਕੋਈ ਜ਼ਿਆਦਾ ਮਤਲਬ ਡਿਵੈਲਪ ਨਹੀਂ ਹੈ, ਬਸ ਫਿਰ ਉਹੀ ਗੱਲ ਆ ਗਈ ਨਾ, ਪਾਣੀ ਦੇ ਵਿੱਚ ਉਹ ਆ ਗਈ। ਆਹ ਵੇਖੋ, ਆਹ ਇਹਨਾਂ ਦਾ ਪਿੰਡ ਆਇਆ ਸੀ, ਪਿੰਡ ਕਰਕੇ ਆਹ ਵੇਖੋ ਪਿੰਡ ਪਹਾੜਾਂ 'ਚ ਐਂ ਜਿਹੇ ਆ। ਅਤੇ ਆਹ ਖੇਤੀ ਆ ਗਈ, ਆਹ ਕਣਕ ਆ ਗਈ ਨਾਲ ਦੇ ਨੇ। ਉਹ ਵੇਖੋ, ਆਹ ਮੂੰਗੀ ਮਸਰੀ ਹੈ ਸ਼ਾਇਦ। ਬਸ ਐਂ ਖੇਤੀ ਇਹਨਾਂ ਦੀ। ਵਿੱਚ ਕੋਈ ਕੋਈ ਜ਼ਮੀਨਾਂ ਤਾਂ ਬਹੁਤ ਲੰਮੀਆਂ ਆਪਾਂ ਕਹਿ ਸਕਦੇ, ਵਿੱਚ ਪਟੇ ਆ ਜਾਂਦੇ ਘੈਂਟ ਹੈ ਨਾ ਪੂਰੇ, ਵੀ ਆਹ ਜ਼ਮੀਨਾਂ ਬਹੁਤ ਜ਼ਿਆਦਾ ਆ। ਅਤੇ ਵਿੱਚ ਵਿੱਚ ਆਪਾਂ ਨੂੰ ਐਂ ਲੱਗਦਾ ਵੀ ਛੋਟੇ ਆ ਹੈਗੇ ਆ, ਵਿੱਚ ਵਿੱਚ ਤਾਂ ਲੋਕਾਂ ਨੇ ਬਹੁਤ ਪੱਧਰ ਕਰ ਰੱਖਿਆ ਜਿਵੇਂ ਹੈ ਨਾ ਵੀ ਜਿਨ੍ਹਾਂ ਕੋਲੇ ਪੈਸੇ ਦੇ ਸਾਧਨ ਹੈਗੇ ਆ।